ਅੱਛਾ ਅੱਛਾ, ਨਹੀਂ ਨਹੀਂ, ਵੱਡੇ ਭਾਬੀ ਸਬਜ਼ੀ ਬਣਾਉਂਦੇ ਹੁਣ ਇਸ ਟਾਈਮ। ਨਹੀਂ, ਵੰਡ ਕੇ ਥੋੜੀ ਕੰਮ ਕਰਨਾ, ਰਲ ਕੇ ਕਰ ਲਈਦਾ। ਹਾਂਜੀ ਹਾਂਜੀ, ਆਹ ਹੁਣ ਛੁੱਟੀਆਂ ਪੈਣਗੀਆਂ ਤਾਂ ਆਵਾਂਗੇ ਨਾ, ਹੁਣ ਬੱਚੇ ਵੀ ਤਾਂ ਘਰ ਹੋਣੇ ਚਾਹੀਦੇ ਨੇ। ਸਹੀ ਹੈ, ਦਸ ਕੁ ਛੁੱਟੀਆਂ ਤਾਂ ਪੈਣਗੀਆਂ। ਹਾਂ, ਕੰਮ ਕਾਰ ਸਹੀ ਚੱਲਦਾ ਪਿਆ ਬਿਲਕੁਲ। ਅਜੇ ਤੱਕ ਤੇ ਆਏ ਨਹੀਂ ਵੱਡੇ ਭਾਜੀ। ਵੱਡੇ ਭਾਜੀ ਤੇ ਗਏ ਹੋਏ ਨੇ ਬਾਹਰ, ਪਤਾ ਨੀ ਸ਼ਹਿਰੋਂ ਬਾਹਰ ਹੀ ਕਿਤੇ ਗਏ ਨੇ, ਚੰਡੀਗੜ੍ਹ ਗਏ ਸ਼ਾਇਦ। ਹਾਂ, ਕਹਿੰਦੇ ਨੇ ਕੰਮ ਕਹਿੰਦੇ ਵਧਾ ਲੈਣਾ, ਮਸ਼ੀਨਾਂ ਹੋਰ ਦੋ ਲਿਆ ਕੇ ਨਾ ਇਹਨਾਂ ਨੇ ਕਾਰਖਾਨੇ ਚਲਾ ਲੈਣੀਆਂ ਨੇ। ਹੂੰ, ਗਰਮੀਆਂ ਦਾ ਮਾਲ ਪਹਿਲਾਂ ਹੀ ਆ ਜਾਂਦਾ ਨਾ। ਹਾਂ, ਤੇ ਆਉਣ ਵਾਲੇ ਮਹੀਨੇ ਤੱਕ ਬਸ ਫਿਰ ਕੰਮ ਪ੍ਰੋਪਰ ਸਹੀ ਰਹਿੰਦਾ ਵਾ। ਬਾਅਦ ਚ ਕਿੱਥੇ ਜਾ ਕੇ ਮੁੜ ਕੇ ਬੱਤੀਆਂ ਕਿੰਨੀਆਂ ਜਾਂਦੀਆਂ, ਜਨਰੇਟਰਾਂ ਦੇ ਤੇਲ ਦੇ ਖਰਚੇ ਪੈਂਦੇ ਰਹਿੰਦੇ ਨੇ। ਉਹ ਨਾਲ ਹੀ ਨਾਲ ਕਹਿੰਦੇ ਫਿਰ ਅਸੀਂ ਕਰਦੇ ਰਹਿੰਦੇ ਆ। ਨਾ ਨਾ ਨਾ, ਸੀਜ਼ਨ ਦੇ ਹਿਸਾਬ ਨਾਲ ਕੰਮ ਨਹੀਂ ਬਦਲਦੇ ਆ, ਇਹਨਾਂ ਨੇ ਆਪਣਾ ਇੱਕੋ ਹੀ ਰੱਖਿਆ ਹੋਇਆ। ਚੱਲ ਵਧੀਆ, ਵਿਚੋਲਨ ਦਾ ਭਲਾ ਹੋਵੇ ਜਿਹਨੇ ਰਿਸ਼ਤਾ ਕਰਾਇਆ ਗੇ। ਪੁੱਛ ਲੈਨੀ ਆ। ਭਾਬੀ, ਕੀ ਬਣਾਉਣ ਲੱਗੇ ਹੋ? ਮੰਮੀ ਕਹਿੰਦੇ।
ਮੈਂ ਬਣਾ ਲੱਗੀ ਆਲੂ ਮੇਥੀ।
ਆਲੂ ਮੇਥੀ ਬਣਾਉਣ ਲੱਗੇ ਜੇ, ਖਾਣੀ ਜੇ? ਭੇਜਾਂ? ਚਲੋ ਠੀਕ ਹੈ। ਲੱਗਦਾ ਬਾਹਰ ਮੰਮੀ ਕੋਈ ਆਇਆ, ਮੈਂ ਵੇਖਾਂ। ਠੀਕ, ਓਕੇ। ਆਓ ਭਾਬੀ, ਮੈਂ ਬਣਾ ਲੈਣੀ ਹੁਣ।
ਨਹੀਂ ਅੰਜੂ, ਤੂੰ ਬੈਠ, ਮੈਂ ਆਪੇ ਬਣਾ ਲਾਂਗੀ, ਤੂੰ ਫੁਲਕੇ ਲਾ ਲਈ। ਤੇ ਫੋਨ ਤੇ ਕੌਣ ਸੀਗਾ?
ਫੋਨ ਤੇ ਮੰਮੀ ਪੁੱਛਣ ਦੇ ਸੀ, ਕਹਿੰਦੇ ਕੀ ਕਰਨ ਦੀ ਕਿੱਟੀ ਭਾਬੀ ਤੇਰੀ?
ਅੱਛਾ ਅੱਛਾ,
ਮੈਂ ਕਿਹਾ ਲੱਗੇ ਰੋਟੀ ਸਬਜ਼ੀ ਬਣਾਉਣ। ਤੇ ਉਹ ਨਾ ਗੁਰਦੁਆਰੇ ਵਾਲਾ ਆਇਆ ਸੀ, ਮੈਂ ਉਹਨੂੰ ਕਿਹਾ ਭਰਾ ਤੂੰ ਅੱਗੋਂ ਲੈ ਆ, ਤੇ ਮੈਂ ਸਾਡੀ ਸਬਜ਼ੀ ਹਜੇ ਬਣਦੀ ਪਈ ਹੈ, ਤੈਨੂੰ ਫਿਰ ਫੁਲਕਾ ਬਾਅਦ ਚ ਦੇ ਦਿੰਨੇ ਆ।
ਚੱਲ ਇੰਜ ਕਰ, ਤੂੰ ਫਰਿੱਜ ਚੋਂ ਮਿਰਚਾਂ ਫੜਾ ਮੈਨੂੰ।
ਠੀਕ ਹੈ।
ਤੇ ਆਟਾ ਵੀ ਕੱਢ ਲਿਆ, ਉਹ ਠੰਡਾ ਕਾਫੀ ਹੋਇਆ ਹੋਣਾ ਈ।
ਹਾਂ, ਤਾਂ ਥੋੜਾ ਜਿਹਾ ਗੁੰਨਣਾ ਵੀ ਪੈਣਾ, ਫਿਰ ਮੈਂ ਨਾਲ ਗੁੰਨ ਲਾਂਗੀ।
ਤੇ ਚੱਲ ਕੋਈ ਨਹੀਂ, ਗੁੰਨ ਲੈਨੇ ਆ, ਮੈਂ ਉਨੀ ਦੇਰ ਤੜਕਾ ਲਾ ਦਾਂ। ਠੀਕ ਹੈ, ਤੂੰ ਕਰ ਲੈਣੀ ਸੀ ਗੱਲ।
ਠੀਕ ਹੈ। ਨਹੀਂ ਨਹੀਂ, ਮੈਂ ਗੱਲ ਕਰ ਲਈ ਹੈ, ਕੋਈ ਗੱਲ ਨਹੀਂ।
ਚੱਲ ਮੈਨੂੰ ਆ ਫੜਾ ਦੇ, ਮਿਰਚਾਂ ਫੜਾ ਦੇ ਬਸ। ਹੈਂ।
ਪਾਣੀ ਲਿਆਵਾਂ ਜੇ? ਚਾਹ ਪੀਣੀ ਕੁਛ, ਦੱਸੋ?
ਉਹ ਤੈਨੂੰ ਉਹ ਤੈਨੂੰ ਚਾਹਵਾ ਸੁੱਜਣ ਦੀ ਆ, ਮੇਰੇ ਅੰਦਰ ਪਾਣੀ ਦਾ ਘੁੱਟ ਨਹੀਂ ਲੰਘਣ ਦਿਆ।
ਕੀ ਹੋ ਗਿਆ? ਕੀ ਗੱਲ ਹੋ ਗਈ? ਏਦਾਂ ਕਿਉਂ ਬੋਲਣ ਦੇ ਹੋ?
ਆ ਵੱਡੇ ਵੀਰ ਜੀ ਕਿੱਥੇ ਗਏ ਆ?
ਚੰਡੀਗੜ੍ਹ ਹੀ ਗਏ ਸੀ, ਅੱਜ ਸਵੇਰੇ ਗਏ ਨੇ, ਕਹਿੰਦੇ ਸੀ ਪਰਸੋਂ ਤੱਕ ਆ ਜਾਣਾ ਮੈਂ। ਕਿਉਂ, ਕੀ ਹੋਇਆ ਹੁਣ?
ਉਹ ਇਹਨਾਂ ਦੇ ਜਾਣ ਤੋਂ ਬਾਅਦ ਮੈਂ ਕਾਰੀਗਰਾਂ ਨੂੰ ਕੰਮ ਦੱਸ ਕੇ ਗਿਆ ਸਾਰਾ।
ਅੱਛਾ।
ਉਹਨਾਂ ਖੋਤਾ ਖੂਹ 'ਚ ਪਾ ਕੇ ਰੱਖਤਾ, ਉਹ ਸਾਰੇ ਕੱਪੜੇ ਨੂੰ ਇੱਕੋ ਰੰਗ ਚਾੜਤਾ ਵਾ, ਉਹ ਵੀ ਮੈਲਾ ਕਰਤਾ ਸਾਰਾ। ਅੱਠ ਦਸ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਵਾ।
ਕੀ ਬੋਲੀ ਜਾਂਦੇ ਹੋ? ਅੱਠ ਦਸ ਲੱਖ ਦਾ?
ਆਹੋ, ਅੱਠ ਦਸ ਲੱਖ ਦਾ ਨੁਕਸਾਨ ਹੋ ਗਿਆ ਵਾ। ਮੈਨੂੰ ਇਹ ਟੈਨਸ਼ਨ ਹੈ ਉਹਨੂੰ ਭਰਨਾ ਕਿੱਦਾਂ ਵਾ।
ਕੋਈ ਹੱਲ ਨਹੀਂ ਹੈਗਾ? ਮਤਲਬ ਰੰਗ ਚੜ ਗਿਆ ਕੱਪੜੇ ਨੂੰ ਕੀ ਮਤਲਬ? ਮੈਨੂੰ ਤਾਂ ਇਹ ਚੀਜ਼ ਦੀ ਵੀ ਨਹੀਂ ਸਮਝ ਹੈਗੀ। ਹੁਣ ਹੋਣਾ ਕੀ, ਮੈਨੂੰ ਦੱਸੋ, ਸਿੱਧੀ ਤਰ੍ਹਾਂ ਦੱਸੋ ਕੀ ਕੀਤਾ ਜਾ ਸਕਦਾ ਹੁਣ?
ਉਹ ਕੀਤਾ ਕੁਝ ਨਹੀਂ ਜਾਣਾ ਹੋਣਾ, ਬਸ ਇੰਨਾ ਵਾ ਕਿ ਅਗਲਿਆਂ ਨੇ ਮੇਰੇ ਕੋਲ ਪੈਸੇ ਮੰਗਣੇ ਆ ਤੇ ਤੇਰਾ ਘਰ ਵਾਲਾ ਚੁੱਕ ਕੇ ਬਾਹਰ ਲੈ ਕੇ ਜਾਣਾ ਉਹਨਾਂ ਨੇ।
ਨਹੀਂ ਨਹੀਂ, ਤੁਸੀਂ ਨਾ ਕੋਈ ਮਜ਼ਾਕ ਸੋਚ ਕੇ ਆਏ ਮੈਨੂੰ ਪਰੇਸ਼ਾਨ ਕਰਨ ਵਾਸਤੇ। ਇਹ ਕੀ ਮਜ਼ਾਕ ਹੋਇਆ?
ਉਹ ਤੈਨੂੰ ਮਜ਼ਾਕ ਸੁਝਦਾ ਆ, ਮੈਨੂੰ ਮੌਤ ਵਿਖਾਂਦੀ ਆ।
ਨਾ ਨਾ ਨਾ, ਏਦਾਂ ਨਾ ਬੋਲੋ, ਰੱਬ ਕਰਕੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਮੈਂ ਸਮਝਿਆ ਖਰੇ ਮਜ਼ਾਕ ਕਰਦੇ ਪਏ ਹੋ। ਕੀ ਕਰਾਂ, ਭਾਈ ਦਾ ਤਾਂ ਸੋਚ ਵੀ ਆਫ ਆਉਣ ਡਿਆ ਸੀ ਥੋੜੀ ਦੇਰ ਪਹਿਲਾਂ, ਭਾਬੀ ਵੀ ਕਰਦੇ ਪਏ ਸੀ ਫੋਨ। ਹੁਣ ਕੀ ਹੋਏਗਾ ਫਿਰ?
ਉਹ ਮੇਰੇ ਤਾਂ ਕੁਝ ਸਮਝ ਨਹੀਂ ਆਉਂਦਿਆ, ਮੈਂ ਵੱਡੇ ਭਾਈ ਨੂੰ ਵੀ ਗ- ਗੱਲ ਕਰਾਂ ਤੇ ਕੀ ਕਵਾਂਗਾ? ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਚਾਰ।
ਕੋਈ ਰਸਤਾ ਤੇ ਹੋਏਗਾ, ਕੋਈ ਇੰਸ਼ੋਰੈਂਸ ਵਗੈਰਾ ਨਹੀਂ ਤੁਸੀਂ ਲੋਕਾਂ ਨੇ ਕੀਤੀ ਹੁੰਦੀ ਹੈ?
ਉਹ ਕੁਝ ਨਹੀਂ ਹੋਇਆ ਯਾਰ, ਤੈਨੂੰ ਮੈਂ ਕੀ ਦੱਸਾਂ।
ਤੇ ਕਿਹਨੂੰ ਦੱਸਣਾ ਜੇ ਫਿਰ? ਮੈਨੂੰ ਮੈਨੂੰ ਕੁਝ ਸਮਝਾਓ, ਹੁਣ ਮੈਂ ਕੀ ਕਰਾਂ? ਇਹ ਤਾਂ ਦਿਮਾਗ ਖਰਾਬ ਕਰਨ ਵਾਲੀ ਗੱਲ ਹੈ, ਕੋਈ ਦੋ ਚਾਰ ਲੱਖ ਦੀ ਗੱਲ ਨਹੀਂ ਹੁੰਦੀ, ਐਡਾ ਵੱਡਾ ਨੁਕਸਾਨ ਕਰਕੇ ਬਹਿ ਗਏ ਹੋ। ਹੁਣ ਭਾਜੀ ਕੋਲੋਂ ਵੀ ਗਾਲਾਂ ਖਾਓਗੇ। ਹੱਦ ਹੋ ਗਈ ਵੈਸੇ ਤੁਹਾਡੀ ਤੇ, ਇੱਕ ਦਿਨ ਵੀ ਆਪਣੀ ਜ਼ਿੰਮੇਵਾਰੀ ਨਹੀਂ ਠੀਕ ਤਰ੍ਹਾਂ ਤੁਸੀਂ ਨਿਭਾ ਪਾਏ, ਅਗਲੇ ਪੰਜਾਹ ਗੱਲਾਂ ਕਰਕੇ ਜਾਣਗੇ ਹੁਣ।
ਮੈਂ ਤਾਂ ਇਕੱਲਾ ਸੋਚ ਸੋਚ ਕੇ ਦਿਮਾਗ ਖਰਾਬ ਹੋਣ ਡਿਆ, ਦਿਮਾਗ ਪੂਰਾ ਫਟਣ ਡਿਆ ਮੇਰਾ। ਤੇ ਕੋ ਕੁਝ ਹੁੰਦਾ ਤਾਂ ਵੇਖ ਲਈ, ਸੋਚ ਲੈ ਕੁਛ, ਮੈਂ ਚੱਲਿਆ ਈ।
ਲੋ ਹੈਂ, ਮੈਨੂੰ ਸੁਣਾ ਕੇ ਚਲ ਗਏ ਨੇ। ਮੈਂ ਕੀ ਕਰਾਂ, ਮੈਂ ਕਿਹਦੇ ਨਾਲ ਗੱਲ ਕਰਾਂ? ਕੋਈ ਸਲਾਹ ਦੇਣ ਵਾਲਾ ਵੀ ਤਾਂ ਹੋਣਾ ਚਾਹੀਦਾ। ਹਾਂ, ਮੰਮੀ ਨਾਲ ਗੱਲ ਕਰਕੇ ਵੇਖਦੀ ਆ, ਆਖਰ ਸਿਆਣੇ ਨੇ, ਕੋਈ ਚੰਗੀ ਸਲਾਹ ਦੇਣਗੇ ਮੈਨੂੰ। ਭਾਬੀ ਦੇ ਕੰਨੀਂ ਆਵਾਜ਼ ਪਾਤੀ ਨਾ ਤੇ ਜਿੰਨੀ ਮਿੱਠੀ ਪਿਆਰੀ ਨਾ, ਤਿੱਖੀ ਛੁਰੀ ਦੀ ਤਰ੍ਹਾਂ ਚੁੱਭੇਗੀ ਮੈਨੂੰ। ਹਾਏ ਹਾਏ, ਮੈਂ ਕਹਾਂ ਲੱਗੇ ਕਿਉਂ ਨਾ। ਹੈਲੋ ਮੰਮੀ, ਮੇਰੀ ਗੱਲ ਸੁਣਿਓ। ਓਹੋ, ਗੱਲ ਤਾਂ ਸੁਣ ਲਓ। ਇਹ ਨਾ ਹੁਣੇ ਆਏ ਸੀ ਕਾਰਖਾਨਿਓਂ, ਹਾਂਜੀ, ਇਹਨਾਂ ਦਾ ਨਾ ਕੋਈ ਨੁਕਸਾਨ ਹੋ ਗਿਆ ਬੜਾ ਜ਼ਿਆਦਾ, ਬੜੇ ਹੀ ਹੱਫੇ ਪਏ ਹੋਏ ਨੇ, ਮਨ ਭਰਿਆ ਪਿਆ, ਰੋ ਨੀ ਨਾ ਪਾਉਂਦੇ ਜਨਾਨੀ, ਕਹਿੰਦੇ ਨਾ ਬੰਦਾ ਰੋਂਦਾ ਨਹੀਂ ਆ, ਅੰਦਰ ਵੜ ਕੇ ਰੋਂਦਾ ਵਾ। ਭਾਜੀ ਵੀ ਨੀ ਨਾ ਇੱਥੇ ਹੈਗੇ, ਸਮਝ ਨਹੀਂ ਆਉਂਦੀ ਮੰਮੀ ਕਰੀਏ ਕੀ, ਰੁਪਇਆ ਅੱਠ ਦਸ ਲੱਖ ਦਾ ਨੁਕਸਾਨ ਹੋ ਗਿਆ ਜੇ। ਹੂੰ, ਉਹੀ ਮੈਂ ਵੀ ਤਾਂ ਇਹੀ ਪੁੱਛਿਆ, ਕੋਈ ਇੰਸ਼ੋਰੈਂਸ ਨਹੀਂ ਸੀਗੀ ਖਰੇ ਇਹਨਾਂ ਨੇ ਕਰਾਈ ਨਹੀਂ ਕਰਾਈ, ਰੱਬ ਜਾਣੇ, ਸਾਰੀ ਜਾਣਕਾਰੀ ਤਾਂ ਇਹਨਾਂ ਕੋਲ ਤਾਂ ਹੁੰਦੀ ਨਹੀਂ ਆ। ਕੀ ਕਰੀਏ ਮੰਮੀ, ਕਿਵੇਂ ਭਰਵਾਈ ਕਰੀਏ ਹੁਣ? ਕਿਹੜੀ ਸਲਾਹ ਮੰਮੀ? ਅੱਛਾ, ਹਾਂ ਹਾਂ, ਉਹ ਤਾਂ ਪਿੰਡ 'ਚ ਹੈਗੀ ਨਾ ਸਾਡੀ। ਹਾਂਜੀ, ਠੀਕ ਹੈ ਮੰਮੀ, ਆਹ ਗੱਲ ਤੁਸੀਂ ਕਹਿ ਕੇ ਨਾ ਮਨ ਹੌਲਾ ਕਰਤਾ ਜੇ ਮੇਰਾ। ਬੜੀ ਵਧੀਆ ਸਲਾਹ ਦਿੱਤੀ ਮੰਮੀ ਤੁਸੀਂ। ਕੋਈ ਨਾ ਕਰ ਲੈਨੇ ਗੱਲ, ਮਸਲੇ ਦਾ ਹੱਲ ਨਿਕਲ ਗਿਆ ਸਗੋਂ। ਚੀਜ਼ਾਂ ਕਾਹਦੇ ਵਾਸਤੇ ਹੁੰਦੀਆਂ, ਦੁੱਖ ਸੁੱਖ ਵਾਸਤੇ ਤਾਂ ਹੁੰਦੀਆਂ ਨੇ। ਹਾਂਜੀ ਹਾਂਜੀ, ਠੀਕ ਹੈ ਮੰਮੀ, ਠੀਕ ਹੈ, ਮੈਂ ਨਾਲ ਇਹਨਾਂ ਨੂੰ ਜਾ ਕੇ ਕਹਿੰਨੀ ਆ। ਚਲੋ ਠੀਕ ਹੈ।
ਲੈ, ਐਵੇਂ ਇੰਨਾ ਸਿਰ ਚੁੱਕਿਆ ਹੋਇਆ ਸੀ ਘਰ। ਮੈਂ ਹੀ ਦੱਸਦੀ ਹਾਂ ਜਾ ਕੇ ਕਿ ਮਸਲੇ ਦਾ ਹੱਲ ਨਿਕਲ ਗਿਆ ਜੇ, ਐਵੇਂ ਪਰੇਸ਼ਾਨ ਨਾ ਹੋਵੋ।
ਕਰਨ।
ਹਾਂਜੀ ਭਾਬੀ।
ਕੀ ਗੱਲ, ਤੇਰਾ ਬੜਾ ਚਿਹਰਾ ਉਤਰਿਆ ਹੈ। ਕੀ ਗੱਲ ਆ?
ਉਹ ਕੁਝ ਨਹੀਂ ਭਾਬੀ, ਉਹ ਵੱਡਾ ਭਰਾ ਨਾ ਜ਼ਿੰਮੇਵਾਰੀ ਦੇ ਗਿਆ ਸੀ, ਉਹ ਹੀ ਮੇਰੇ ਕੋਲ ਭੁਗਤੀ ਨਹੀਂ ਗਈ। ਕਾਰੀਗਰਾਂ ਨੂੰ ਕੰਮ ਦੱਸਿਆ ਸੀ, ਉਹਨਾਂ ਸਾਰੇ ਕੱਪੜੇ ਸ਼ਾਹੀ ਰੋਡ ਤੇ ਆ ਤੇ ਅੱਠ ਦਸ ਲੱਖ ਦਾ ਨੁਕਸਾਨ ਹੋ ਗਿਆ ਵਾ।
ਤੂੰ ਵੀ ਕਰਨ ਕਮਾਲ ਹੀ ਕਰਦਾ ਵਾਂ। ਇੱਕ ਜ਼ਿੰਮੇਵਾਰੀ ਤੈਨੂੰ ਪਾ ਕੇ ਗਏ ਆ ਤੇ ਉਹ ਵੀ ਨਹੀਂ ਤੇਰੇ ਕੋਲ ਸਾਂਭੀ ਗਈ।
ਨਾ ਭਾਬੀ, ਮੈਨੂੰ ਥੋੜਾ ਪਤਾ ਸੀ ਕਿ ਕਾਰੀਗਰਾਂ ਨੇ ਆਹ ਕੁਛ ਕਰ ਦੇਣਾ ਵਾ।
ਹੁਣ ਉਹ ਗਏ ਬਾਹਰ, ਆਉਣਗੇ ਫਿਰ ਸਿਰਦਰਦੀ ਲੈਣਗੇ। ਅੱਠ ਦਸ ਲੱਖ ਥੋੜਾ ਨਹੀਂ ਹੁੰਦਾ। ਤੇ ਮੇਰੀ ਗੱਲ ਸੁਣ, ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਨਾ ਸਾਰਾ ਕੁਝ ਸਮੇਟ ਲਾ। ਆ ਸਿਰਦਰਦੀ ਨਾ ਲੈ ਕੇ ਨਾ ਘਰ ਨਾ ਬਹਿ ਨਾਲੇ।
ਨਾ ਭਾਬੀ, ਕੀ ਗੱਲਾਂ ਕਰਨ ਦੀ, ਹੁਣ ਔਖੇ ਵੇਲੇ ਤੂੰ ਮੈਨੂੰ ਇਕੱਲੇ ਛੱਡੀ ਜਾਂਦੀ ਆ। ਦੱਸ ਮੈਂ ਭਰਪਾਈ ਕਿੱਥੋਂ ਕਰ ਦੂੰਗਾ ਪੂਰੀ?
ਵੇਖ ਕਰਨ, ਪਹਿਲਾਂ ਤੂੰ ਉਹ ਰੋਲਾ ਪਾਇਆ ਸੀ, ਮੈਨੂੰ ਕੰਮ ਵੱਖਰਾ ਕਰਾ ਦੋ, ਮੈਂ ਆਪਣੇ ਸਿਰ ਤੇ ਸਾਂਭ ਲੂੰਗਾ, ਤੇ ਤੈਨੂੰ ਤੇਰੇ ਵੀਰ ਜੀ ਨੇ ਕੰਮ ਸਾਰਾ ਕਰਾਤਾ। ਉਹ ਤਾਂ ਮਾੜਾ ਮੋਟਾ ਧਿਆਨ ਹੀ ਦਿੰਦੇ ਸੀ ਤੇਰੇ ਵੱਲ। ਉਹਨਾਂ ਦਾ ਬਾਹਰ ਦਾ ਕੰਮ ਆ, ਉਹ ਸਾਂਭਦੇ ਪਏ ਆਪਣਾ। ਤੈਨੂੰ ਬਾਹਰ ਦੇ ਕੰਮ ਦੀ ਕੋਈ ਸਿਰਦਰਦੀ ਨਹੀਂ ਉਹਨਾਂ ਨੇ ਪਾਈ। ਉਹ ਸਿਰਫ ਤੇਰਾ ਧਿਆਨ ਰੱਖਦੇ ਸੀ ਥੋੜਾ ਬਹੁਤਾ ਵੀ ਕੰਮ ਸਹੀ ਚੱਲਣ ਡਿਆ ਦਾ ਕਿ ਨਹੀਂ। ਇੱਕ ਦਿਨ ਵਿੱਚੋਂ ਗਏ ਆ ਤੇ ਅੱਜ ਹੀ ਕੰਮ ਖਰਾਬ ਹੋ ਗਿਆ ਵਾ। ਵੇਖ, ਉਦੋਂ ਤੈਨੂੰ ਕਿਹਾ ਸੀ ਇੰਸ਼ੋਰੈਂਸਾਂ ਕਰਾ ਲਾ ਤੇ ਤੂੰ ਕੀ ਕਹਿਣਾ? ਹਾਂ, ਉਹ ਛੱਡੋ ਪਰਾਂ, ਇਹ ਨਜਾਇਜ਼ ਪੈਸੇ ਮੈਂ ਨਹੀਂ ਭਰਨੇ, ਮੈਂ ਸਾਂਭ ਲਾਂਗਾ। ਹੁਣ ਇਹ ਜੋ ਵੀ ਪਿਆ ਨਾ ਪੰਗਾ, ਇਹ ਤੈਨੂੰ ਹੀ ਸਾਂਭਣਾ ਪੈਣਾ। ਇਹ ਤੂੰ ਵੇਖ ਹੁਣ ਕਿੱਦਾਂ ਕਰਨਾ ਵਾ।
ਨਾ ਭਾਬੀ, ਤੂੰ ਦੱਸ ਮੈਂ ਕਿੱਥੋਂ ਭਰ ਦਾਂਗਾ? ਮੈਂ ਤਾਂ ਆਹ ਨਵਾਂ ਕੰਮ ਸ਼ੁਰੂ ਕੀਤਾ ਹੈ, ਅਜੇ ਕੋਈ ਪ੍ਰੋਫਿਟ ਨਹੀਂ ਆਇਆ ਤੇ ਮੈਂ ਕਿੱਥੋਂ ਪੂਰਾ ਕਰ ਦਾਂਗਾ, ਦੱਸ?
ਤੇ ਕਰਨ, ਤੇਰੇ ਭਾਜੀ ਕਿੱਥੋਂ ਭਰ ਦੇਣਗੇ? ਸਾਰਾ ਪੈਸਾ ਤੇ ਤੇਰਾ ਹੀ ਕੰਮ ਸ਼ੁਰੂ ਕਰਨ ਤੇ ਲਾਤਾ ਸੀ ਉਹਨਾਂ ਨੇ। ਤੂੰ ਆਪ ਵੇਖ, ਆਪਣੀ ਸਿਰਦਰਦੀ ਆਪ ਸਾਂਭੋ ਹੁਣ।
ਚੰਗਾ ਭਾਬੀ।
ਲੈ ਦੱਸ, ਆ ਚੰਗਾ ਪੰਗਾ ਹੀ। ਪਹਿਲੋਂ ਇਹਨੇ ਰੋਲਾ ਪਾਇਆ ਸੀ ਕਿ ਮੈਂ ਆਪਣਾ ਵੱਖਰਾ ਕੰਮ ਕਰਾਂ, ਚਲੋ ਚਾਰ ਪੈਸੇ ਵੀਰ ਕਮਾ ਕੇ ਲਿਆਉਂਦਾ ਤੇ ਮੈਂ ਵੀ ਵੱਖਰੇ ਕਮਾਵਾਂ, ਇੱਕ ਕੰਮ 'ਚ ਵੜੇ ਰਵਾਂਗੇ ਤੇ ਕੁਛ ਬਣਨਾ ਨਹੀਂ। ਤੈਨੂੰ ਜੋ ਜੋੜਿਆ, ਤੈਨੂੰ ਕਾਰਖਾਨਾ ਲਾਤਾ, ਹੁਣ ਤੇਰੇ ਕੋ ਵੀ ਨਹੀਂ ਸਾਂਭਿਆ ਗਿਆ। ਦਸ ਲੱਖ ਕੋਈ ਮਾੜੀ ਮੋਟੀ ਰਕਮ ਹੈ? ਹੁਣ ਇਹ ਵੀ ਵੀਰ ਭਰਜਾਈ ਭਰਨ। ਵੀਰ ਭਰਜਾਈ ਸਾਰੀ ਉਮਰ ਦਾ ਠੇਕਾ ਥੋੜਾ ਲਿਆ ਤੁਹਾਡਾ। ਹੁਣ ਘਰ ਦੇ ਵੀ ਖਰਚੇ ਸਵਾਰਨ ਤੇ ਬਾਹਰ ਦੇ ਵੀ ਸਵਾਰਨ। ਇਹ ਆਪ ਹੀ ਵੇਖੋ ਹੁਣ। ਹੁਣ ਤੇ ਮੈਂ ਤਾਂ ਨਹੀਂ ਹੱਥ ਪੱਲਾ ਕੋਈ ਫੜਾਉਣ ਲੱਗੀ, ਤੇ ਮੈਂ ਇਹਨਾਂ ਨੂੰ ਵੀ ਫੋਨ ਕਰਕੇ ਦੱਸ ਦੇਣਾ, ਜਿੱਥੇ ਦੋ ਦਿਨਾਂ ਬਾਅਦ ਆਉਣਾ ਨਾ, ਉੱਥੇ ਚਾਰ ਦਿਨਾਂ ਬਾਅਦ ਆਉਣ, ਆਪੇ ਸਾਂਭੇ ਆਪਣਾ ਕੰਮ।
ਉਹ ਮੇਰੀ ਗੱਲ ਸੁਣਿਓ, ਮੈਂ ਦੋ ਮਿੰਟ ਵਾਸ਼ਰੂਮ ਕੀ ਗਈ ਆ, ਤੁਸੀਂ ਕਿੱਥੇ ਚਲੇ ਗਏ ਸੀ ਉੱਠ ਕੇ?
ਉਹ ਮੈਂ ਕਿੱਥੇ ਜਾਣਾ, ਮੈਂ ਤਾਂ ਇੱਥੇ ਹੀ ਆ।
ਇੱਥੇ ਹੀ ਆ? ਅੱਛਾ, ਮੇਰੀ ਗੱਲ ਸੁਣੋ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਮਸਲੇ ਦਾ ਹੱਲ ਨਿਕਲ ਗਿਆ ਜੇ।
ਨਾ ਤੂੰ ਕੀ ਹੱਲ ਕੱਢ ਲਿਆ?
ਲੈ, ਕਦੇ ਸੁਣ ਵੀ ਲਿਆ ਕਰੋ, ਸਿਆਣੀ ਆ।
ਚੱਲ ਦੱਸ।
ਮੈਂ ਨਾ ਮੰਮੀ ਨੂੰ ਕੀਤਾ ਸੀ ਫੋਨ, ਮੰਮੀ ਨਾਲ ਸਾਰੀ ਗੱਲ ਕੀਤੀ। ਮੰਮੀ ਕਹਿੰਦੇ ਪੁੱਤ ਟੈਨਸ਼ਨ ਕਾਹਨੂੰ ਲੈਣੀ ਹੈ, ਜੇ ਕੋਈ ਨੁਕਸਾਨ ਹੋ ਜੇ ਤੇ ਘਰ ਦੀ ਕੋਈ ਚੀਜ਼ ਅਸੀਂ ਅੱਗੇ ਗਹਿਣੇ ਪਾ ਕੇ ਜਾਂ ਵੇਚ ਕੇ ਉਹਦਾ ਮਸਲੇ ਦਾ ਹੱਲ ਕੱਢੀਦਾ। ਸੁਣੋ ਸੁਣੋ ਸੁਣੋ, ਧਿਆਨ ਨਾਲ ਸੁਣੋ। ਸਾਡੇ ਪਿੰਡ ਵਾਲੀ ਜ਼ਮੀਨ ਹੈਗੀ ਹੈ ਨਾ, ਤੇ ਸਾਂਝੀ ਹੈ।
ਆਹੋ।
ਜੇ ਆਪਾਂ ਉਹਨੂੰ ਕਿਤੇ ਗਹਿਣੇ ਵੀ ਪਾ ਦਈਏ ਨਾ, ਤੇ ਬਾਅਦ ਚੋਂ ਮਸਲੇ ਦਾ ਹੱਲ ਤਾਂ ਨਿਕਲਦਾ ਹੀ ਹੈ, ਕੰਮ ਕਾਰ ਚੋਂ ਪੈਸੇ ਕੱਢ ਕੇ ਤੇ ਅਸੀਂ ਛੁਡਾ ਸਕਦੇ। ਜਾਂ ਮੈਂ ਕਹਿੰਦੀ ਉਹਨੂੰ ਵੇਚ ਹੀ ਦਿਓ, ਤੇ ਬਾਹਰੋਂ ਬਾਹਰ ਸਾਰਾ ਮਸਲੇ ਦਾ ਹੱਲ ਨਿਕਲੇਗਾ, ਯਾਨੀ ਕਿ ਪੈਸੇ ਦਿੱਤੇ ਜਾਣਗੇ, ਸਾਡੀ ਪ੍ਰੋਬਲਮ ਸੋਲਵ ਹੋ ਜਾਏਗੀ। ਬਸ ਭਾਬੀ ਨਾਲ ਗੱਲ ਕਰ ਲਓ। ਕਿੱਦਾਂ, ਠੀਕ ਹੈ ਨਾ?
ਚਲੋ ਵੇਖਦਾ ਕਿ ਭਾਬੀ ਨਾਲ ਗੱਲ ਕਰਕੇ ਕੀ ਕਹਿੰਦੀ ਭਾਬੀ ਵੀ।
ਉਹ ਕਿਤੇ ਹੱਸ ਤੇ ਲਿਆ ਕਰੋ, ਮੈਂ ਇੰਨੀ ਵਧੀਆ ਖਬਰ ਦਿੱਤੀ ਹੈ।
ਉਹ ਤੈਨੂੰ ਹਾਸੇ ਦੀ ਪਈ ਆ, ਮੈਨੂੰ ਟੈਨਸ਼ਨ ਪਈ ਮੈਂ ਦਸ ਲੱਖ ਭਰਨਾ ਕਿੱਥੋਂ ਆ, ਉਦੋਂ ਵੀਰ ਜੀ ਦਾ ਲੱਗ ਪੈਣੀ ਮੇਰੀ।
ਹੂੰ ਪੱਚੀ ਤੀਹ ਲੱਖ ਦੀ ਜ਼ਮੀਨ ਹੈ, ਜੇ ਅਸੀਂ ਥੋੜਾ ਵੀ ਟੋਟਾ ਵੇਚ ਦਈਏ ਤੇ ਦਸ ਲੱਖ ਆ ਜਾਏਗਾ। ਖਾਣਾ ਵੀ ਕੇ ਟੋਟਾ, ਇਹ ਗਹਿਣਾ, ਪੈਸਾ, ਮਕਾਨ, ਚੀਜ਼ ਕਿਸ ਵਾਸਤੇ ਹੁੰਦੀ?
ਉਹ ਚੱਲ ਬੱਸ ਕਰ।
ਔਖੇ ਵੇਲੇ ਹੀ ਹੁੰਦੀ ਹੈ।
ਚੱਲ ਮੈਂ ਕਰਦਾ ਭਾਬੀ ਨਾਲ ਗੱਲ।
ਚਲੋ ਫਿਰ ਮੈਂ ਵੀ ਚਲਦੀ ਹਾਂ। ਭਾਬੀ, ਸਬਜ਼ੀ ਬਣ ਗਈ ਕਿ ਨਹੀਂ?
ਨਹੀਂ, ਬਸ ਬਣਦੀ ਪਈ ਆ।
ਅੱਛਾ, ਮੈਂ ਨਾ ਤੁਹਾਨੂੰ ਤਾਂ ਆਵਾਜ਼ ਦਿੱਤੀ ਸੀ, ਇਹਨਾਂ ਨੇ ਨਾ ਕੋਈ ਗੱਲ ਕਰਨੀ ਤੁਹਾਡੇ ਨਾਲ।
ਭਾਬੀ ਗੱਲ ਮੈਂ ਨਹੀਂ, ਗੱਲ ਇੰਨੇ ਹੀ ਕਰਨੀ ਆ, ਸੀ ਤੁਹਾਨੂੰ ਦੱਸਣਾ ਵਾ, ਹੋਰ ਗੱਲ ਕੋਈ ਨੀ ਗਾ।
ਹਾਂ ਪੁੱਤ।
ਪਤਾ ਕੀ ਗੱਲ ਹੈ, ਆਪਾਂ ਨਾ ਪਤਾ ਕੀ ਕਹਿੰਦੇ ਸਾਂ, ਹੁਣ ਨੁਕਸਾਨ ਕੀ ਤੇ ਫਾਇਦਾ ਕੀ, ਕੰਮਾਂ ਕਾਰਾਂ 'ਚ ਤਾਂ ਹੁੰਦਾ ਹੀ ਰਹਿੰਦਾ ਵੈ।
ਬਸ ਭਾਬੀ ਤੂੰ ਸ਼ਾਂਤੀ ਨਾਲ ਸੁਣ ਲਵੀ।
ਹਾਂ ਵੇਖੋ ਭਾਬੀ, ਕੋਈ ਆਏਗਾ ਬਾਹਰੋਂ ਆ ਕੇ ਇਹਨਾਂ ਨੂੰ ਮਾੜਾ ਮੰਦਾ ਬੋਲੇਗਾ, ਕੋਈ ਚੱਕ ਕੇ ਲੈ ਜਾਏਗਾ, ਕੋਈ ਰਸਤੇ 'ਚ ਗੱਲਬਾਤ ਕਰ ਦੇਗਾ। ਦੁੱਖ ਤਾਂ ਤੁਹਾਨੂੰ ਸਾਰਿਆਂ ਨੂੰ ਨਾ, ਮੈਂ ਕਿੱਥੇ ਜਾਊਂਗੀ ਜੇ ਕੋਈ ਗੱਲਬਾਤ ਹੋ ਗਈ? ਸਮਝਦੇ ਪਏ ਨਾ ਮੈਂ ਕੀ ਕਹਿਣ ਨਹੀਂ ਆ? ਪਤਾ ਕੀ ਹੈ ਭਾਬੀ, ਦਸ ਲੱਖ ਨਾ ਰਕਮ ਛੋਟੀ ਨਹੀਂ ਹੈਗੀ, ਬਹੁਤ ਵੱਡੀ ਹੈ। ਜੇ ਇੰਸ਼ੋਰੈਂਸ ਕਰਾਈ ਹੁੰਦੀ ਨਾ ਤੇ ਇੰਨਾ ਰੱਫੜ ਨਹੀਂ ਸੀ ਪੈਣਾ। ਮੈਂ ਕਿਹਾ ਇਹਨਾਂ ਨੂੰ, ਮੈਂ ਨਾ ਪੇਕੇ ਕੀਤਾ ਫੋਨ, ਮੈਂ ਕਿਹਾ ਚੱਲ ਵੱਡੇ ਨੇ, ਸਿਆਣੇ ਨੇ, ਕੋਈ ਚੰਗੀ ਸਲਾਹ ਦੇਣਗੇ। ਮੰਮੀ ਨੇ ਫਿਰ ਮੈਨੂੰ ਕਿਹਾ, ਕਹਿੰਦੇ ਨੇ ਪੁੱਤ ਪਿੰਡ ਤੁਹਾਡੀ ਜ਼ਮੀਨ ਹੈਗੀ ਹੈ, ਜੇ ਉਹ 'ਚੋਂ ਥੋੜਾ ਜਿਹਾ ਟੋਟਾ ਵੇਚ ਕੇ ਤੇ ਤੁਸੀਂ ਆਪਣਾ ਕਰਜ਼ਾ ਲਾ ਲਓ, ਬਾਕੀ ਜ਼ਮੀਨ ਤੁਹਾਡੀ ਰਲੀ ਮਿਲੀ ਪਈ ਰਹੇਗੀ, ਸਾਰੀ ਨਹੀਂ ਉਹਨਾਂ ਨੇ ਕਹੀ। ਤੇ ਆਹ ਸਲਾਹ ਉਹਨਾਂ ਨੇ ਦਿੱਤੀ ਹੈ। ਕਿੱਦਾਂ ਦੀ ਸਲਾਹ ਲੱਗੀ? ਸਗੋਂ ਮਸਲੇ ਦਾ ਹੱਲ ਨਿਕਲ ਜਾਏਗਾ ਤੇ ਅੱਗੋਂ ਦਾ ਇਹ ਕੰਮ ਇਕੱਲੇ ਵੀ ਨਹੀਂ ਕਰਨਗੇ, ਨਾਲ ਹੀ ਕਰਨਗੇ ਭਾਜੀ ਦੇ।
ਦੇਖ ਭਾਬੀ, ਹੁਣ ਤੇ ਸਿਰ ਤੇ ਪਈ ਆ, ਸਾਹਮਣੇ ਤਾਂ ਸਾਨੂੰ ਪੈਣਾ ਨਾ।
ਬੜੀ ਸਿਆਣੀ ਆ ਤੇ ਤੇਰੇ ਪੇਕਿਆਂ ਨੇ ਸਲਾਹ ਤੇ ਬੜੀ ਸੋਹਣੀ ਦਿੱਤੀ ਹੈ ਕਿ ਟੋਟਾ ਵੇਚ ਦੋ ਜ਼ਮੀਨ ਦਾ। ਨਾ ਕੀ ਗੱਲ, ਉਹ ਆਪਣਾ ਘਰ ਵੇਚਦੇ ਨਾ?
ਭਾਬੀ, ਆ ਕੀ ਬੋਲੀ ਜਾਂਦੇ ਹੋ? ਪੇਕਿਆਂ ਨੇ ਕਿਉਂ ਮਕਾਨ ਆਪਣਾ ਵੇਚਣਾ? ਬੀਤੀ ਤੇ ਸਾਡੇ ਤੇ ਹੈ। ਤੇ ਹੁਣ ਘਰ 'ਚ ਜੇ ਕੋਈ ਗਹਿਣਾ ਜਾਂ ਪੈਸਾ, ਕੋਈ ਜ਼ਮੀਨ, ਕੋਈ ਪਲਾਟ, ਕੋਈ ਦੁਕਾਨ ਹੋਵੇ ਤਾਂ ਅਸੀਂ ਵੇਚਾਂਗੇ ਤੇ ਅਸੀਂ ਉਸ ਚੀਜ਼ ਦਾ ਹੱਲ ਕੱਢਾਂਗੇ, ਪੇਕੇ ਥੋੜੀ ਕਰਨਗੇ ਤਾਂ।
ਅੰਜੂ, ਮੇਰੀ ਗੱਲ ਸੁਣ, ਜੇ ਪੇਕਿਆਂ ਨੇ ਹੱਲ ਨਹੀਂ ਨਾ ਕੱਢਣਾ ਤੇ ਪੇਕਿਆਂ ਨੂੰ ਕਹਿ ਸਲਾਹ ਨਾ ਦਿਓ, ਤੇ ਤੂੰ ਵੀ ਆਪਣੇ ਸਹੁਰਿਆਂ ਦੀ ਚੁੱਕ ਚ ਨਾ ਬੋਤਾ। ਤੇ ਦੂਜੀ ਗੱਲ, ਜਿਹੜਾ ਤੂੰ ਕਹਿੰਦੀ ਆ ਨਾ ਜ਼ਮੀਨ ਦਾ ਟੋਟਾ, ਉਹੀ ਜ਼ਮੀਨ ਦਾ ਟੋਟਾ ਵੇਚ ਕੇ ਨਾ ਇਹਨੂੰ ਪੰਜੀ ਤੀਹ ਲੱਖ ਲਾ ਕੇ ਤੇਰੇ ਭਾਜੀ ਨੇ ਕੰਮ ਖੋਲ ਕੇ ਦਿੱਤਾ ਸੀ।
ਉਹੀ ਟੋਟੇ ਵਿੱਚੋਂ, ਤੇ ਜਿਹੜਾ ਟੋਟਾ ਬਚ ਗਿਆ ਨਾ, ਕੱਲ ਨੂੰ ਕੁੜੀ ਨਹੀਂ ਵਿਆਹਣੀ, ਭੈਣ ਦਾ ਨਹੀਂ ਜੇ ਕਰਨਾ। ਤੁਹਾਨੂੰ ਤੇ ਇਹ ਬੋਝ ਪਾਇਆ ਨਹੀਂ ਕਿ ਕੁੜੀ ਦਾ ਕੁਛ ਕਰ ਲੋ, ਉਹ ਤੇਰੇ ਭੈ ਜੀ ਦੇ ਸਿਰ ਸਿਰ ਸਾਰੀ ਸਿਰਦਰਦੀ ਆ। ਕੱਲ ਨੂੰ ਮੇਰੇ ਬੱਚੇ ਵੀ ਜਵਾਨ ਹੋਣ ਡੇ, ਉਹਨਾਂ ਬੱਚਿਆਂ ਦਾ ਵੀ ਕਰਨਾ। ਵੇਖ, ਉਹ ਜ਼ਮੀਨ 'ਚ ਹੁਣ ਤੁਹਾਡਾ ਕੁਛ ਨਹੀਂ ਹੈਗਾ, ਜੋ ਤੁਹਾਡਾ ਹੈਗਾ ਸੀ ਨਾ, ਤੁਹਾਡੇ ਤੇ ਹੀ ਲਾਤਾ।
ਤੇ ਭਾਬੀ, ਅਸੀਂ ਕਰਜ਼ਾ ਕਿਵੇਂ ਲਾਵਾਂਗੇ? ਮੈਨੂੰ ਤੇ ਐ ਨਹੀਂ ਸਮਝ ਆਉਂਦੀ, ਕੀ ਕਰੀਏ ਫਿਰ ਆਪਾਂ? ਥੋੜੀ ਬਹੁਤੀ ਤਾਂ ਮਦਦ ਤੁਹਾਨੂੰ ਕਰਨੀ ਚਾਹੀਦੀ ਹੈ ਨਾ। ਸਾਡੇ ਕੋਲ ਕੀ ਹੈਗਾ ਜਿਹੜਾ ਅਸੀਂ ਵੇਚ ਦਈਏ, ਦੱਸ?
ਕੀ ਹੈਗਾ?
ਨਾ ਭਾਬੀ ਤੂੰ
ਬਥੇਰਾ ਤੇਰੇ ਕੋਲ ਗਹਿਣਾ ਹੈਗਾ। ਥੋੜਾ ਗਹਿਣਾ ਪਾਇਆ ਤੈਨੂੰ? ਜੇ ਚੀਜ਼ਾਂ ਹੁੰਦੀਆਂ ਕਾਹਦੇ ਵਾਸਤੇ ਆ? ਗਹਿਣਾ ਵੇਚ ਲਓ, ਉਹਨੂੰ ਗਹਿਣੇ ਰੱਖ ਲਓ, ਕੱਲ ਨੂੰ ਕਮਾਓਗੇ ਤੇ ਲਾ ਲਿਓ।
ਭਾਬੀ,
ਨਾ ਭਾਬੀ, ਤੂੰ ਕਿ- ਕਿੱਦਾਂ ਦੀ ਗੱਲਾਂ ਕਰਨ ਦੀ ਆ? ਤੂੰ ਜਦੋਂ ਵਿਆਹੀ ਨਹੀਂ ਨਾ ਆਈ ਹਾਂ, ਮੈਂ ਆਪਣੇ ਵੀਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਵਾ, ਕਦੀ ਉਹ ਕੋਲ ਪੈਸਾ ਨਹੀਂ ਮੰਗਿਆ। ਪਰ ਤੂੰ ਅੱਜ ਆ ਗੱਲ ਕਰਕੇ ਨਾ ਬਹੁਤ ਮਾੜਾ ਕਹਿਤਾ ਈ। ਭਾਬੀ, ਤੈਨੂੰ ਪਤਾ ਮੈਂ ਚੌਦਾਂ ਪੰਦਰਾਂ ਸਾਲ ਦਾ ਹੁੰਦਾ ਹਾਂ ਤੇ ਉਦੋਂ ਮੈਂ ਵੀਰ ਨਾਲ ਕੰਮ ਕਰਨਾ ਸ਼ੁਰੂ ਕਰਤਾ। ਮੇਰਾ ਵੀ ਦਿਲ ਕਰਦਾ ਸੀ ਪੜ੍ਹਾਈ ਲਿਖਾਈ ਨੂੰ, ਪਰ ਮੈਂ ਵੀ ਸੋਚਿਆ ਕਿ ਜੇ ਮੈਂ ਵੀਰ ਕਰਦਾ ਕੰਮ ਕਰ ਤਾਂ ਮੈਂ ਵੀ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਾਰ ਕਰਾਂ, ਉਹਦੀ ਤਰੱਕੀ 'ਚ ਹੱਲ ਕੱਢਾਂ। ਜੇ ਮੈਂ ਕੰਮ ਕਾਰ ਨਾ ਕਰਦਾ, ਕਾਲਜ ਪੜ੍ਹਦਾ, ਪੜ੍ਹਾਈ ਲਿਖਾਈ ਕਰਦਾ, ਤਾਂ ਵੀਰ ਨੇ ਮੇਰੇ ਤੇ ਦੁੱਗਣਾ ਲਾਉਣਾ ਸੀ। ਤਾਂ ਇਹੀ ਗੱਲ ਤੂੰ ਵੀ ਸੋਚ ਕੇ ਰੱਖ ਕਿ ਜੇਕਰ ਉਹਨੇ ਕਾਰੀਗਰਾਂ ਨੂੰ ਲਾਉਂਦਾ ਤਾਂ ਉਹਨੂੰ ਲੱਖਾਂ ਰੁਪਏ ਜਾਂਦੇ।
ਸਹੀ ਗੱਲ ਹੈ। ਇਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ।
ਮੈਂ ਆਪਣੇ ਵੀਰ ਮੈਂ ਆਪਣੇ ਵੀਰ ਨੇ ਕੰਮ ਕੀਤਾ ਸਾਰਾ।
ਮੈਨੂੰ ਕਹਿੰਦੇ ਹੁੰਦੇ ਸੀ, ਅੰਜੂ, ਤੈਨੂੰ ਪਤਾ ਮੈਂ ਦਸ ਜਮਾਤਾਂ ਕਿਉਂ ਪੜ੍ਹਿਆ? ਪਾਪਾ ਚਲ ਗਏ, ਵੀਰ ਵਿਚਾਰਾ ਸ਼ਹਿਰੋਂ ਬਾਹਰ ਤੁਰਿਆ ਫਿਰਦਾ ਸੀ ਕੰਮਕਾਰ, ਕਦੀ ਸਪੇਅਰ ਪਾਰਟ ਦਾ, ਕਦੀ ਕੱਪੜੇ ਦਾ। ਬਥੇਰਾ ਵੀਰ ਨੇ ਜ਼ੋਰ ਲਾ ਕੇ ਕੰਮ ਕੀਤਾ। ਮੈਨੂੰ ਕਹਿੰਦਾ ਸੀ ਪੜ੍ਹ ਲਾ। ਮੈਂ ਦਸ ਮਸਾਂ ਹੀ ਕੀਤੀਆਂ। ਮੈਂ ਕਿਹਾ ਨਹੀਂ ਭਾ, ਰਹਿਣ ਦੇ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਜਾਇਆ ਕਰੂੰਗਾ। ਠੰਡ ਨਹੀਂ ਵੇਖੀ, ਧੁੱਪ ਨਹੀਂ ਵੇਖੀ, ਕਹਿੰਦੇ ਮੈਂ ਨਾਲ ਹੀ ਕੰਮ ਕੀਤਾ। ਕਿ ਭਰਾ ਜੇ ਕੋਈ ਕਾਰੀਗਰ ਰੱਖੂਗਾ, ਕੰਮ ਕਰਨ ਵਾਲਾ ਨਾਲ ਬੰਦਾ ਰੱਖੂਗਾ, ਦਸ ਪੰਦਰਾਂ ਹਜ਼ਾਰ ਉਹਨੂੰ ਸੈਲਰੀ ਦੇਗਾ, ਲੱਖਾਂ ਰੁਪਏ ਤੇ ਬਾਹਰ ਦੇ ਲੈ ਜਾਣਗੇ, ਉਹੀ ਘਰ 'ਚ ਪੈਸੇ ਆਣਗੇ। ਤੇ ਜ਼ਮੀਨ ਜ਼ਮੀਨ ਤਾਂ ਭਾਬੀ ਉਹ ਸਾਂਝੀ ਸੀ ਨਾ, ਨਾਲ ਉਹ ਪਿੰਡ ਦੀ ਸੀ, ਯਾਨੀ ਕਿ ਉਹ ਡੈਡੀ ਉਹਨਾਂ ਦੇ ਆਪਣੇ ਟਾਈਮ ਦੀ ਇੱਕ ਪੁਸ਼ਤਾਈ ਜਿਹੜੀ ਹੁੰਦੀ ਹੈ, ਉਹਦੇ ਚੋਂ ਚਲੋ ਤੁਸੀਂ ਟੋਟਾ ਕੱਢ ਕੇ ਵੇਚ ਕੇ ਕੰਮ ਕਰਾਤਾ, ਨੁਕਸਾਨ ਤਾਂ ਬੰਦੇ ਕੋ ਘਰ 'ਚ ਹੋ ਹੀ ਜਾਂਦੇ ਨੇ।
ਨਾਲ ਭਾਬੀ, ਤੂੰ ਤਾਂ ਮੇਰਾ ਸਿਰਫ ਵਿਆਹ ਹੀ ਕੀਤਾ ਵਾ ਜਿਹੜਾ ਆਪਣੇ ਕੋਲੋਂ ਮੈਂ ਤੁਹਾਡੇ ਕੋਲ ਕੀ ਮੰਗ ਲਿਆ ਦੱਸੋ? ਕਦੀ ਮੰਗਿਆ ਕਦੀ?
ਕਦੀ ਕੁਛ ਲਿੱਤਾ ਤਾਂ ਨਹੀਂ ਨਾ। ਅਸੀਂ ਤਾਂ ਬਸ ਇਹੀ ਕਹਿੰਨੇ ਕਿ ਔਖੇ ਵੇਲੇ ਸਾਡਾ ਸਾਥ ਨਾ ਛੱਡੋ। ਕਮਾਈ ਆ ਜਾਏਗੀ ਨਾ, ਅਸੀਂ ਰੁਪਈਆ ਰੁਪਈਆ ਵਾਪਸ ਕਰ ਦਾਂਗੇ, ਪਰ ਸਾਨੂੰ ਲੋਕਾਂ ਦੇ ਅਧੀਨ ਨਾ ਕਰੋ। ਤੇ ਦੂਜੀ ਗੱਲ ਜਿਹੜੀ ਸਹੁਰਿਆਂ ਦੀ ਚੱਕ ਕਹੀ ਨਾ ਕਿ ਸਹੁਰਿਆਂ ਨੇ ਚੱਕੇ ਆ, ਨਾ ਨਾ, ਉਹਨਾਂ ਨੇ ਤਾਂ ਸਲਾਹ ਦਿੱਤੀ ਹੈ। ਆ ਮਾੜੇ ਸ਼ਬਦ ਨਾ ਕਹੋ ਭਾਬੀ, ਮੈਂ ਤਾਂ ਤੁਹਾਡੀ ਇੱਜ਼ਤ ਹੀ ਬੜੀ ਕਰਦੀ ਆ, ਤੁਸੀਂ ਇਹ ਗੱਲ ਕਿੱਦਾਂ ਕਹਿਤੀ?
ਵੇਖ ਅੰਜੂ, ਚੱਲ ਤੂੰ ਮਨ ਨਾ ਭਰ ਆਪਣਾ ਕਰਨ, ਕੋਈ ਗੱਲ ਨਹੀਂ, ਆਂਦੇ ਤੇਰੇ ਵੀਰ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਬਾਕੀ ਕੋਈ ਨਹੀਂ, ਮਦਦ ਤੇ ਹੀ ਕਰਾਂਗੇ। ਇੱਕ ਪਾਸੇ ਨਾ ਤੂੰ ਵੀ ਗਲਤ ਹੀਗਾ, ਜਦੋਂ ਤੇਰਾ ਵਿਆਹ ਕੀਤਾ ਤੂੰ ਜਿਹੜਾ ਕੰਮ ਵੱਖਰਾ ਕਰਨ ਦੀ ਗੱਲ ਕੀਤੀ ਨਾ, ਇਹ ਤੇਰੇ ਭਾਜੀ ਦਾ ਦਿਲ ਤੋੜ ਗਈ, ਕਿਉਂਕਿ ਤੇਰੇ ਭਾਜੀ ਨੇ ਕਦੀ ਨਹੀਂ ਸੋਚਿਆ ਸੀ ਕਿ ਤੂੰ ਕੰਮ ਵੱਖਰਾ ਕਰੇ। ਜੇ ਇਕੱਠੇ ਕੰਮ ਕਰਦੇ ਹੋ ਨਾ ਤੇ ਇਕੱਠੇ ਕਰਦੇ ਰਹੋ। ਅੱਜ ਵੇਖ ਲਿਆ ਨਾ ਵੱਖਰੇ ਕੰਮ ਕਰਕੇ ਕੀ ਨਤੀਜਾ ਨਿਕਲਿਆ।
ਮੈਂ ਭਾਬੀ ਮੈਂ ਤਾਂ ਬਸ ਇਹੀ ਸੋਚਿਆ ਕਿ ਆਪਣੇ ਪੈਰਾਂ ਤੇ ਸਟੈਂਡ ਹੋ ਜਾ।
ਚਲੋ ਕੋਈ ਗੱਲ ਨਹੀਂ ਜੀ, ਵੱਡੇ ਚੰਗਾ ਹੀ ਕਹਿੰਦੇ ਨੇ ਜਦੋਂ ਵੀ ਕਹਿੰਦੇ ਨੇ। ਵਿਆਹ ਹੁੰਦੇ ਸਾਰ ਨਾ ਇਹ ਨਹੀਂ ਸੋਚੀਦਾ ਕਿ ਜ਼ਿੰਮੇਵਾਰੀ ਜ਼ਿਆਦਾ ਪੈ ਗਈ ਹੈ, ਹੁਣ ਕਾਰੋਬਾਰ ਵੀ ਵੱਖਰੇ ਕਰ ਲਈਏ। ਕਦੀ ਕਦੀ ਨਾ ਬਹੁਤੀਆਂ ਸਮਝਦਾਰੀਆਂ ਸਾਨੂੰ ਲੈ ਡੁੱਬਦੀਆਂ ਹੈਗੀਆਂ ਨੇ। ਠੀਕ ਹੈ ਭਾਬੀ, ਤੁਸੀਂ ਗੱਲ ਜ਼ਰੂਰ ਕਰਨਾ।
ਕੋਈ ਨਹੀਂ ਅੰਜੂ, ਤੂੰ ਟੈਨਸ਼ਨ ਨਾ ਲੈ ਤੇ ਤੂੰ ਵੀ ਜ਼ਿਆਦਾ ਟੈਨਸ਼ਨ ਨਾ ਪਾ। ਬਾਕੀ ਜਿਹੜਾ ਘਰ ਆਊਗਾ ਉਹਨੂੰ ਮੈਂ ਸਾਂਭ ਲਾਂਗੀ, ਕੋਈ ਤੈਨੂੰ ਹੱਥ ਨਹੀਂ ਲਾਉਂਦਾ ਮੇਰੇ ਹੁੰਦਿਆਂ। ਤੇ ਆ ਲੈਂਦੇ ਤੇਰੇ ਵੀਰ ਨੂੰ ਵੀ, ਫੋਨ ਮੈਂ ਕਰਤਾ ਵਾ। ਇਹੋ ਜਿਹੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਮੈਂ ਵੱਡੀ ਆ, ਡਾਂਟਣਾ ਮੇਰਾ ਫਰਜ਼ ਵੀ ਆ, ਪਰ ਅੱਜ ਤੂੰ ਮੇਰੀਆਂ ਅੱਖਾਂ ਖੋਲਤੀਆਂ।
Thank you ਭਾਬੀ।
ਵਾਕਈ ਤੂੰ ਮੈਨੂੰ ਚਾਨਣ ਕਰਾਤਾ।
ਨਹੀਂ
ਤੂੰ ਛੋਟੇ ਹੁੰਦੇ ਹੀ ਲੱਗ ਗਿਆ ਸੀ ਕਮਾਈ ਤੇ, ਤੂੰ ਕੁਛ ਨਹੀਂ ਮੰਗਦਾ ਸੀ। ਸਹੀ ਗੱਲ ਆ, ਮੈਂ ਵੇਖਿਆ ਸੀ, ਪਰ ਅੱਜ ਮੈਂ ਭੁੱਲ ਗਈ ਹਾਂ, ਮੈਨੂੰ ਮਾਫ ਕਰ ਦੇ।
ਹੁਣ ਨਹੀਂ ਨਹੀਂ ਭਾਬੀ, ਕਿੱਦਾਂ ਦੀ ਗੱਲਾਂ ਕਰਨ ਡਈ ਆ?
ਨਾ ਨਾ ਭਾਬੀ ਨਾ, ਤੁਸੀਂ ਇੰਨਾ ਹੀ ਚਾਨਣ ਨਾ ਲਿਆ ਨਾ, ਬਹੁਤ ਵਧੀਆ। ਤੇ ਇੱਕ ਚਾਨਣ ਸਾਨੂੰ ਵੀ ਪਾਤਾ ਕਿ ਸਾਨੂੰ ਅੱਡ ਹੋ ਕੇ ਕੰਮ ਨਹੀਂ ਕਰਨਾ ਚਾਹੀਦਾ। ਤੇ ਤੁਸੀਂ ਵੀ ਵੀਰ ਜੀ ਆਣਗੇ ਨਾ ਤੇ ਵੀਰ ਜੀ ਦੇ ਨਾਲ ਫੇਰ ਉਹੀ ਕੰਮ ਕਰਨਾ ਜਿਹੜਾ ਸ਼ੁਰੂ ਤੋਂ ਕਰਦੇ ਸੀ। ਠੀਕ ਹੈ?
ਠੀਕ ਆ ਅੰਜੂ, ਠੀਕ ਆ ਭਾਬੀ, ਤੂੰ ਵੀਰ ਜੀ ਨਾਲ ਗੱਲ ਕਰੀ ਜ਼ਰੂਰ।
ਚਲੋ ਹਾਂ ਚਲੋ, ਹੁਣ ਸਬਜ਼ੀ ਬਣ ਚੱਲੀ ਆ, ਲਾ ਫੁਲਕੇ, ਰੋਟੀ ਪਾਣੀ ਖਾਈਏ ਆਪਾਂ।
ਠੀਕ ਹੈ ਭਾਬੀ।
ਠੀਕ ਆ।